ਵਿਧਾਨ ਸਭਾ ਹਲਕਾ ਫਿਲੌਰ ਦੇ ਵਿੱਚ ਪੈਂਦੇ ਪਿੰਡ ਛੋਕਰਾਂ ਵਿਖੇ NRI Sardar Nachhattar Singh UK ਦੇ ਪਰਿਵਾਰ ਵੱਲੋਂ ਪਿੰਡ ਛੋਕਰਾਂ ਦੀ ਗ੍ਰਾਮ ਪੰਚਾਇਤ ਨਾਲ ਮਿਲ ਕੇ ਪਿੰਡ ਦੇ ਛੱਪੜ ਦੇ ਪਾਣੀ ਦਾ ਨਿਕਾਸ ਕਰਨ ਦੇ ਲਈ ਪਾਈਪ ਲਾਈਨ ਪਾਉਣ ਦਾ ਕੰਮ ਆਰੰਭ ਕਰਵਾਇਆ ਗਿਆ। ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਇਸ ਛੱਪੜ ਦੇ ਵਿੱਚ ਪਾਣੀ ਓਵਰਫਲੋ ਹੋ ਜਾਂਦਾ ਸੀ, ਛੱਪੜ ਦਾ ਪਾਣੀ ਸੜਕਾਂ ਦੇ ਉੱਤੇ ਘੁੰਮਣ ਲੱਗ ਜਾਂਦਾ ਸੀ। ਇਸ ਦੇ ਪੱਕੇ ਹੱਲ ਵਾਸਤੇ ਸਰਪੰਚ ਕਿਰਪਾਲ ਸਿੰਘ ਪਾਲੀ ਨੇ ਸਰਦਾਰ ਨਛੱਤਰ ਸਿੰਘ ਯੂਕੇ ਦੇ ਨਾਲ ਸਲਾਹ ਮਸ਼ਵਰਾ ਕੀਤਾ। ਇਸ ਦਾ ਪੱਕਾ ਹੱਲ ਇਹ ਕੱਢਿਆ ਗਿਆ ਕਿ ਇਸ ਛੱਪੜ ਵਾਲੇ ਥਾਂ ਦੇ ਉੱਤੇ ਇੱਕ ਮੋਟਰ ਲਗਾ ਕੇ ਨਾਲ ਹੀ ਪਾਈਪ ਲਾਈਨ ਪਾਈ ਜਾਵੇਗੀ, ਜਿਹੜੀ ਪਾਈਪ ਲਾਈਨ ਦੇ ਨਾਲ ਛੱਪੜ ਦਾ ਪਾਣੀ ਖੇਤਾਂ ਤੱਕ ਫਿਲਟਰ ਕਰਕੇ ਪਹੁੰਚਾਇਆ ਜਾਵੇਗਾ ਤੇ ਸਾਰਾ ਖਰਚਾ ਸਰਦਾਰ ਨਛੱਤਰ ਸਿੰਘ ਜੀ ਯੂਕੇ ਨੇ ਕਰਨ ਦਾ ਭਰੋਸਾ ਦਿੱਤਾ ਅਤੇ ਅੱਜ ਇਸ ਸਾਰੇ ਪ੍ਰੋਜੈਕਟ ਦਾ ਨੀਂਹ ਪੱਥਰ ਪਿੰਡ ਛੋਕਰਾਂ ਵਿਖੇ ਰੱਖਿਆ ਗਿਆ। ਨੀਂਹ ਪੱਥਰ ਦਾ ਉਦਘਾਟਨ ਸਰਦਾਰ ਨਛੱਤਰ ਸਿੰਘ ਜੀ ਯੂਕੇ, ਉਹਨਾਂ ਦੀ ਧਰਮ ਪਤਨੀ ਨੇ ਆਪਣੇ ਕਰ ਕਮਲਾਂ ਦੇ ਨਾਲ ਕੀਤਾ। ਦੱਸਣਯੋਗ ਹੈ ਕਿ ਸਰਦਾਰ ਨਛੱਤਰ ਸਿੰਘ ਜੀ ਯੂਕੇ ਵੱਲੋਂ ਪਹਿਲਾਂ ਵੀ ਪਿੰਡ ਦੇ ਕਈ ਕੰਮਾਂ ਦੇ ਵਿੱਚ ਪੰਚਾਇਤ ਦਾ ਸਹਿਯੋਗ ਦਿੱਤਾ ਗਿਆ ਤੇ ਕਈ ਗਲੀਆਂ ਨਾਲੀਆਂ ਇਹਨਾਂ ਦੇ ਸਹਿਯੋਗ ਦੇ ਨਾਲ ਪਿੰਡ ਛੋਕਰਾਂ ਦੇ ਵਿੱਚ ਬਣਾ ਦਿੱਤੀਆਂ ਗਈਆਂ ਹਨ ਅਤੇ ਸਰਦਾਰ ਨਛੱਤਰ ਸਿੰਘ ਜੀ ਯੂਕੇ ਵੱਲੋਂ ਹਰ ਸਾਲ ਕਬੱਡੀ ਦਾ ਟੂਰਨਾਮੈਂਟ ਵੀ ਪਿੰਡ ਛੋਕਰਾਂ ਵਿਖੇ ਕਰਵਾਇਆ ਜਾਂਦਾ ਹੈ। ਨੀਂਹ ਪੱਥਰ ਰੱਖਣ ਸਮੇਂ ਸਮੁੱਚੀ ਪੰਚਾਇਤ, ਸਰਪੰਚ ਕਿਰਪਾਲ ਸਿੰਘ ਪਾਲੀ, ਪੰਚ ਰਣਜੀਤ ਸਿੰਘ ਖਾਲਸਾ, ਪੰਚ ਮਨਜੀਤ ਸਿੰਘ ਖਾਲਸਾ, ਪੰਚ ਤਿਲਕ ਰਾਜ, ਪੰਚ ਮੁਖਤਿਆਰ ਰਾਮ, ਪੰਚ ਸੁਰਿੰਦਰ ਕੁਮਾਰ ਬਾਟਾ, ਪੰਚ ਸ਼ਿੰਦੋ, ਪੰਚ ਮਨਦੀਪ ਕੌਰ, ਪੰਚ ਜਤਿੰਦਰਜੀਤ ਕੌਰ, ਪੰਚ ਕਿਰਨਦੀਪ ਕੌਰ ਹਾਜ਼ਰ ਸਨ। ਪੰਚਾਇਤ ਤੋਂ ਬਿਨਾਂ ਇਸ ਮੌਕੇ ਸੈਕਟਰੀ ਜਗਰੂਪ ਸਿੰਘ, ਜੇਈ ਮੁਹੰਮਦ ਜੈਦ ਅਤੇ ਪੰਚਾਇਤ ਸਕੱਤਰ ਪਰਵਿੰਦਰ ਸਿੰਘ ਹਾਜ਼ਰ ਸਨ। ਇਹਨਾਂ ਦੇ ਨਾਲ ਪਿੰਡ ਛੋਕਰਾਂ ਤੋਂ ਪਤਵੰਤੇ ਸੱਜਣ NRI Jagtar Singh Dhari, Pavittar Singh Pitta, Avtar Singh, Balvir Singh, Gurpal Singh Sahota, Honey Sethi, ਸਾਬਕਾ ਪੰਚ ਦੀਪਾ ਹਨੀ, ਮੈਡਮ ਉਰਮਲਾ ਜੀ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ। ਇਸ ਮੌਕੇ ਸਮੁੱਚੀ ਪੰਚਾਇਤ ਅਤੇ ਨਗਰ ਨਿਵਾਸੀਆਂ ਨੇ ਸਰਦਾਰ ਨਛੱਤਰ ਸਿੰਘ ਯੂਕੇ ਦਾ ਧੰਨਵਾਦ ਕੀਤਾ। ਦੱਸਣਯੋਗ ਹੈ ਕਿ ਨਵੀਂ ਬਣੀ ਪੰਚਾਇਤ ਵੱਲੋਂ ਲਗਾਤਾਰ ਵਿਕਾਸ ਕਾਰਜ NRI ਭਰਾਵਾਂ ਦੇ ਸਹਿਯੋਗ ਦੇ ਨਾਲ ਪਿੰਡ ਵਿੱਚ ਕਰਵਾਏ ਜਾ ਰਹੇ ਹਨ। ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਵਿੱਚ ਸ਼ਮਸ਼ਾਨ ਘਾਟ ਨੂੰ ਜਾਣ ਵਾਲਾ ਰਸਤਾ ਦੁਬਾਰਾ ਪੱਕੇ ਤੌਰ ਤੇ ਬਣਾਇਆ ਜਾ ਰਿਹਾ ਹੈ, ਜਿਸ ਦੇ ਵਿੱਚ NRI Jagtar Singh ji ਤਾਰੀ ਵੱਲੋਂ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਸਹਿਯੋਗ ਨਗਰ ਨਿਵਾਸੀਆਂ ਅਤੇ ਗ੍ਰਾਮ ਪੰਚਾਇਤ ਨੂੰ ਦਿੱਤਾ ਜਾ ਰਿਹਾ ਹੈ।
ਹਾਂਜੀ, ਮੈਂ ਕਿਰਪਾਲ ਸਿੰਘ ਪਾਲੀ, ਸਰਪੰਚ ਪਿੰਡ ਛੋਕਰਾਂ।
ਅੱਜ ਅਸੀਂ ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ, NRI ਵੀਰਾਂ ਦੇ ਸਹਿਯੋਗ ਦੇ ਨਾਲ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਪਿੰਡ ਦੇ ਵਿੱਚ ਇੱਕ ਅਸੀਂ ਨੀਂਹ ਪੱਥਰ ਰੱਖਿਆ ਹੈਗਾ। ਉਹ ਜਿਹੜਾ ਨੀਂਹ ਪੱਥਰ ਆ, ਸਾਡੇ ਬਹੁਤ ਹੀ ਸਤਿਕਾਰਯੋਗ ਨਛੱਤਰ ਸਿੰਘ ਯੂਕੇ, ਜਿਹੜੇ ਕਿ ਯੂਕੇ ਤੋਂ ਆਏ ਨੇ, NRI ਨੇ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਕਿ ਪਿੰਡ ਜਿਹੜਾ ਜਿੱਥੇ ਅਸੀਂ ਉਹ ਨੀਂਹ ਪੱਥਰ ਰੱਖਿਆ, ਉੱਥੇ ਇੱਕ ਛੱਪੜ ਹੈ। ਛੱਪੜ ਓਵਰਫਲੋ ਹੋ ਕੇ ਉਹਦਾ ਪਾਣੀ ਬੈਕ ਘਰਾਂ ਦੇ ਵਿੱਚ ਜਾਂਦਾ। ਉਹਦੇ ਪਾਣੀ, ਗੰਦੇ ਪਾਣੀ ਨੂੰ ਸਾਫ਼ ਕਰਕੇ ਬਾਹਰ ਖੇਤਾਂ ਵਿੱਚ ਲਿਜਾਣ ਲਈ ਉਹਨਾਂ ਨੇ ਸਾਨੂੰ ਇੱਕ ਸਹਿਯੋਗ ਦਿੱਤਾ ਵੀ ਇੱਥੋਂ ਤੁਸੀਂ ਜਿਹੜਾ ਇਹ ਛੱਪੜ ਦੇ ਵਿੱਚੋਂ ਪਾਣੀ ਆ, ਇਹਨੂੰ ਬਾਹਰ ਕਿਸੇ ਤਰ੍ਹਾਂ ਲਿਜਾਇਆ ਜਾਵੇ। ਅਤੇ ਅਸੀਂ ਅੱਜ ਉਹਨਾਂ ਦੀ ਮਦਦ ਦੇ ਨਾਲ, ਪੂਰੀ ਪੰਚਾਇਤ ਦੇ ਸਹਿਯੋਗ ਦੇ ਨਾਲ, ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ, ਅਤੇ ਉਹ ਜਿਹੜਾ ਹੈਗਾ ਛੱਪੜ ਦਾ ਪਾਣੀ ਛੱਪੜ ਤੋਂ ਲੈ ਕੇ ਬੰਗਾ ਰੋਡ ਤੱਕ ਅੰਡਰਗਰਾਊਂਡ ਪਾਈਪਲਾਈਨ ਪਾਉਣੀ ਆ, ਉਹਦਾ ਸਾਰਾ ਖਰਚਾ ਜਿਹੜਾ ਹੈ ਉਹ ਨਛੱਤਰ ਸਿੰਘ ਯੂਕੇ ਉਹਨਾਂ ਨੇ ਆਪਣੇ ਸਿਰ ਲਿਆ। ਉਹ ਸਾਡਾ ਸਾਰਾ ਖਰਚਾ ਸਾਨੂੰ ਪੰਚਾਇਤ ਨੂੰ ਦੇਣਗੇ। ਅਸੀਂ ਪੰਚਾਇਤ ਵਾਲੇ ਉਹਨਾਂ ਦੇ ਖਰਚੇ ਦੇ ਨਾਲ ਬੰਗਾ ਰੋਡ ਤੱਕ ਜਿਹੜਾ ਅੰਡਰਗਰਾਊਂਡ ਪਾਈਪਲਾਈਨ ਪਾ ਕੇ ਪਾਣੀ ਲਿਜਾਵਾਂਗੇ। ਅਗਰ ਕਿਸੇ ਵੀ ਸਾਡੇ ਕਿਸਾਨ ਵੀਰ ਨੂੰ ਪਾਣੀ ਦੀ ਲੋੜ ਹੈ ਖੇਤਾਂ ਵਾਸਤੇ, ਅਸੀਂ ਥਾਂ ਥਾਂ ਨੱਕੇ ਵੀ ਬਣਾਵਾਂਗੇ, ਉਹ ਨੱਕੇ ਖੋਲ੍ਹ ਕੇ ਪਾਣੀ ਵਰਤ ਸਕਦੇ ਆ। ਅਗਰ ਵਾਰੀ ਸਿਰ ਪਾਣੀ ਲੈਣਾ ਤਾਂ ਵੀ ਪਾਣੀ ਉਹ ਵਰਤ ਸਕਦੇ ਆ, ਕਿਉਂਕਿ ਅਸੀਂ ਜਿਹੜਾ ਇਹ ਛੱਪੜਾਂ ਵਾਲੀ ਜਗ੍ਹਾ ਆ, ਇਹਨੂੰ ਸਾਫ਼ ਸੁਥਰਾ ਕਰਕੇ ਇੱਥੇ ਇੱਕ ਪਾਰਕ ਨੁਮਾ ਕੋਈ ਇੱਦਾਂ ਦੀ ਵਸਤੂ ਬਣਾਵਾਂਗੇ, ਜਗ੍ਹਾ ਬਣਾਵਾਂਗੇ, ਜਿੱਥੇ ਲੋਕੀ ਪਿੰਡ ਦੇ ਕੋਈ ਸੈਰ ਕਰਨ ਆਵੇਗਾ, ਪਿੰਡ ਦੇ ਲੋਕੀ ਇੱਥੇ ਆਉਣਗੇ ਘੁੰਮਣ ਫਿਰਨ ਲਈ। ਕੋਈ ਇੱਥੋਂ ਜਿੰਨਾ ਗੰਦ ਆ, ਇਹ ਪਿੰਡ ਦਾ ਗੱਭਾ ਆ, ਜਦੋਂ ਕਿ ਪਿੰਡ ਦੇ ਗੱਭੇ ਦੇ ਵਿੱਚ ਵਿਚਕਾਰ, ਪਿੰਡ ਦੇ ਵਿਚਕਾਰ ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ ਗੰਦਗੀ ਫੈਲੇ। ਉਹਨੂੰ ਦੂਰ ਕਰਨ ਲਈ ਨਛੱਤਰ ਸਿੰਘ ਯੂਕੇ ਨੇ ਸਾਡਾ ਬੜਾ ਸਹਿਯੋਗ ਦਿੱਤਾ। ਇਹ ਜਿਹੜਾ ਛੱਪੜ ਦੇ ਕੋਲ ਅਸੀਂ ਨੀਂਹ ਪੱਥਰ ਰੱਖਿਆ, ਉੱਥੇ ਨਾਲ ਹੀ ਅਸੀਂ ਇੱਕ ਸੋਲਰ ਸਿਸਟਮ ਜਿਹੜਾ ਹੈ, ਸੋਲਰ ਸਿਸਟਮ, ਸੋਲਰ ਪੰਪ ਲਾ ਕੇ ਉਸ ਪੰਪ ਦੇ ਰਾਹੀਂ ਪਾਣੀ ਪਹਿਲਾਂ ਛੱਪੜ ਚੋਂ ਬਾਹਰ ਕੱਢਾਂਗੇ, ਪਾਣੀ ਦਾ ਟਰੀਟਮੈਂਟ ਕਰਕੇ ਫਿਰ ਉਹ ਪਾਈਪਾਂ ਰਾਹੀਂ ਪਾਣੀ ਬਾਹਰ ਖੇਤਾਂ ਵਿੱਚ ਲੋੜਵੰਦ ਵਿਅਕਤੀਆਂ ਨੂੰ ਦੇਵਾਂਗੇ ਅਤੇ ਜੇਕਰ ਵਾਧੂ ਪਾਣੀ ਹੋਵੇਗਾ, ਉਹਨੂੰ ਅਸੀਂ ਕਿਸੇ ਹੋਰ ਜਗ੍ਹਾ ਯੂਟੀਲਾਈਜ਼ ਕਰਾਂਗੇ। ਇਸ ਕਰਕੇ ਮੈਂ ਪੂਰੀ ਪੰਚਾਇਤ ਵੱਲੋਂ ਔਰ ਸਾਡੇ ਸਤਿਕਾਰਯੋਗ ਸਾਰੇ ਸਾਥੀਆਂ ਵੱਲੋਂ, ਸਾਰੀ ਪੰਚਾਇਤ ਦੇ ਮੈਂਬਰਾਂ ਵੱਲੋਂ ਨਛੱਤਰ ਸਿੰਘ ਯੂਕੇ ਦਾ ਤਹਿ ਦਿਲੋਂ ਧੰਨਵਾਦੀ ਹਾਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੋ ਅੱਜ ਪਿੰਡ ਦੇ ਵਿੱਚ ਜਾਣੀ ਕਿ ਸ਼ੁਰੂ ਕੀਤਾ ਕਾਰਜ, ਸਰਪੰਚ ਸਾਹਿਬ ਨੇ ਸਾਰਾ ਦੱਸਿਆ ਹੀ ਦਿੱਤਾ ਹੈ। ਸਾਡੇ ਬਹੁਤ ਹੀ ਸਤਿਕਾਰਯੋਗ NRI Nachhattar Singh, ਜਿਨ੍ਹਾਂ ਨੇ ਸਾਡੇ ਪਿੰਡ ਦੇ ਜਿਹੜੇ ਛੱਪੜ ਦੀ ਜਾਣੀ ਕਿ ਮੁਸ਼ਕਲ ਨੂੰ ਜੋ ਬਹੁਤ ਸਾਲਾਂ ਤੋਂ ਜਾਣੀ ਕਿ ਇੱਥੇ ਪਾਣੀ ਬਲੋਕ ਹੋ ਕੇ ਪਿੱਛੇ ਨੂੰ ਓਵਰਫਲੋ ਹੋ ਕੇ ਪਿੰਡਾਂ 'ਚ ਘਰਾਂ 'ਚ ਨੂੰ ਚਲੇ ਜਾਂਦਾ ਸੀ, ਉਹਦਾ ਇਹਨਾਂ ਨੇ ਇੱਕ ਜਾਣੀ ਕਿ ਦਿੱਤਾ ਦੱਸਿਆ ਵੀ ਤਰੀਕਾ ਵੀ ਯਾਰ ਆਪਾਂ ਪਾਈਪ ਲਾਈਨ ਖੇਤਾਂ ਨੂੰ ਪਾਈਏ, ਜਿਹੜਾ ਪਾਣੀ ਆ ਜਿਹੜਾ ਪਾਉਣ ਹੋ ਕੇ ਜਾਣੀ ਕਿ ਖੂਹ ਬਣਾ ਕੇ ਸਾਫ਼ ਪਾਣੀ ਜਿਹੜਾ ਲੋਕਾਂ ਦੇ ਖੱਤਿਆਂ 'ਚ ਜਾਵੇ, ਖੇਤਾਂ 'ਚ ਜਾਵੇ। ਇਸੇ ਦੇ ਨਾਲ ਅਸੀਂ ਸਾਰੇ ਹੀ NRI ਜਿਹੜੇ ਸਾਡੇ ਨਛੱਤਰ ਸਿੰਘ ਯੂਕੇ ਆ ਤੇ ਉਹਨਾਂ ਦੇ ਵਾਈਫ ਵੀ ਨਾਲ ਆਏ ਸਨ, ਉਹਨਾਂ ਦਾ ਬਹੁਤ ਤਹਿ ਦਿਲਾਂ ਤੋਂ ਧੰਨਵਾਦ ਕਰਦੇ ਆ ਜੋ ਸਾਡੇ ਪਿੰਡ ਲਈ ਇੰਨਾ ਉਪਰਾਲਾ ਕੀਤਾ। ਬਾਕੀ ਅਸੀਂ ਹੋਰ ਵੀ ਆਪਣੇ NRI ਜਿਹੜੇ ਸਾਡੇ ਆ ਵੀ ਸਾਡੀ ਪੰਚਾਇਤ ਦਾ ਸਾਥ ਦਿਓ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗ੍ਰਾਮ ਪੰਚਾਇਤ ਛੋਕਰਾਂ ਵੱਲੋਂ ਸਰਦਾਰ ਨਛੱਤਰ ਸਿੰਘ ਜੀ ਯੂਕੇ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਸੋ ਸਾਡੇ ਸਰਪੰਚ ਸਾਹਿਬ ਕਿਰਪਾਲ ਸਿੰਘ ਜੀ ਪਾਲੀ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਨੀਂਹ ਪੱਥਰ ਵੀ ਰੱਖਿਆ ਗਿਆ ਹੈ, ਅੱਜ ਜਿਹੜਾ JCB ਦੇ ਰਾਹੀਂ ਕੰਮ ਸ਼ੁਰੂ ਵੀ ਕਰਵਾ ਦਿੱਤਾ ਗਿਆ ਹੈ ਤੇ ਬਹੁਤ ਹੀ ਥੋੜੇ ਦਿਨਾਂ ਦੇ ਵਿੱਚ ਜਿਹੜੀ ਪਾਈਪਲਾਈਨ ਹੈ ਉਹ ਪਾ ਦਿੱਤੀ ਜਾਵੇਗੀ, ਜਿਸ ਦੇ ਨਾਲ ਛੱਪੜ ਦਾ ਗੰਦਾ ਪਾਣੀ ਜਿਹੜਾ ਹੈ ਫਿਲਟਰ ਕਰਕੇ ਖੇਤਾਂ ਦੇ ਵਿੱਚ ਲਿਜਾਇਆ ਜਾਵੇਗਾ। ਛੱਪੜ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਹੈ ਉਹ ਸਾਡੇ ਸਰਪੰਚ ਸਾਹਿਬ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਹੈ ਉਹ ਠੀਕ ਕੀਤੀ ਜਾ ਰਹੀ ਹੈ। ਛੱਪੜ ਦਾ ਮਸਲਾ ਜਿਹੜਾ ਬਹੁਤ ਸਮੇਂ ਦਾ ਰੁਕਿਆ ਹੋਇਆ ਸੀ, ਉਸ ਦਾ ਹੱਲ ਕੀਤਾ ਜਾ ਰਿਹਾ ਹੈ, ਪੱਕਾ ਹੱਲ ਹੋਣ ਵਾਲਾ ਆ ਤੇ ਸਾਰੇ ਹੀ ਵਧਾਈ ਦੇ ਪਾਤਰ ਨੇ ਸਾਰੇ ਹੀ ਪੰਚਾਇਤ ਮੈਂਬਰ ਅਤੇ ਸਾਰੇ ਨਗਰ ਨਿਵਾਸੀ ਤੇ NRI ਵੀ ਜਿਹੜੇ ਸਹਿਯੋਗ ਕਰ ਰਹੇ ਨੇ। ਸੋ ਬਾਕੀ NRI ਭਰਾਵਾਂ ਨੂੰ ਵੀ ਅਸੀਂ ਆਖਦੇ ਹਾਂ ਕਿ ਜਿਵੇਂ ਸਰਦਾਰ ਨਛੱਤਰ ਸਿੰਘ ਜੀ ਯੂਕੇ ਸਾਡੀ ਪੰਚਾਇਤ ਦਾ ਬਹੁਤ ਜ਼ਿਆਦਾ ਸਹਿਯੋਗ ਕਰ ਰਹੇ ਨੇ, ਇਸੇ ਤਰ੍ਹਾਂ ਤੁਹਾਡਾ ਆਪਣਾ ਪਿੰਡ ਹੈ ਛੋਕਰਾਂ ਤੇ ਬੇਨਤੀ ਅਸੀਂ ਤੁਹਾਨੂੰ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਹੀ ਸਹਿਯੋਗ ਕਰੋ, ਆਪਾਂ ਆਪਣੇ ਪਿੰਡ ਨੂੰ ਸੋਹਣਾ ਬਣਾਈਏ, ਜੋ ਜੋ ਕਮੀਆਂ ਆਪਣੇ ਪਿੰਡ ਵਿੱਚ ਨੇ ਉਹਨਾਂ ਨੂੰ ਦੂਰ ਕੀਤੀਆਂ ਜਾਣ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਆਪਣਾ ਪਿੰਡ ਬਹੁਤ ਵਧੀਆ ਖੁਸ਼ਹਾਲ ਪਿੰਡ ਬਣ ਸਕਦਾ ਹੈ। ਸਾਰਿਆਂ ਦਾ ਧੰਨਵਾਦ।